ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਿੱਲਮਾਲਾ ਜੀ, ਤੇ ਜ਼ਿਲ੍ਹਾ ਕਿਹੜਾ ਹੈਗਾ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਭਗਤੇ ਦੇ ਨਜ਼ਦੀਕ ਹੈ, ਇਧਰ ਬਾਘੇ ਵਾਲੇ ਦੇ ਨਜ਼ਦੀਕ ਪਿੰਡ ਹੈਗਾ ਇਹ। ਤੇ ਤਿੰਨ ਨਗ ਤੁਹਾਨੂੰ ਦਿਖਾਉਣੇ, ਇੱਕ ਪਾਲਕ ਬੱਚਾ ਛੋਟਾ ਐਚ ਐਫ ਦਾ ਤੇ ਥੋੜੇ ਚਿਰ ਦੀ ਉਮਰ, ਉਹ ਵੀ ਬਾਈ ਤੋਂ ਪੁੱਛਾਂਗੇ, ਤੇ ਦੋ ਤੁਹਾਨੂੰ ਚੈੱਕ ਪਾਸ ਦਿਖਾਉਣੀਆਂ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਪਚਾਨਵੇਂ ਜ਼ੀਰੋ ਚੌਦਾਂ ਸਤੱਤਰ ਪੰਜ ਸੌ ਅਠਾਨਵੇਂ।
ਪਚਾਨਵੇਂ ਜ਼ੀਰੋ ਚੌਦਾਂ ਸਤੱਤਰ ਪੰਜ ਸੌ ਅਠਾਨਵੇਂ।
ਹਾਂਜੀ, ਪਿੰਡ ਢਿੱਲਵਾਂ ਵਾਲਾ ਜੀ, ਜ਼ਿਲ੍ਹਾ ਮੋਗਾ।
ਪਿੰਡ ਜੀ? ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਪੈ ਗਿਆ ਆਪਾਂ ਨੂੰ। ਤੇ ਨੇੜੇ ਤੇੜੇ ਆਪਣੇ ਹੂੰ ਇਹ ਨੇੜੇ ਆ ਗਏ ਹਨਾ।
ਨੇੜੇ ਭਗਤਾ ਭਾਈ ਰਹਿ ਗਿਆ ਜੀ ਤੇ ਜਲਾਲ ਗੁਰੂ ਸਰ। ਹਾਂਜੀ ਹਾਂਜੀ।
ਤੇ ਬਾਘੇ ਵਾਲਾ ਕਿੰਨੀ ਵਾਟ ਹੈ ਇੱਥੋਂ?
ਬਾਘੇ ਪੁਰਾਣਾ ਪੰਦਰਾਂ ਕਿਲੋਮੀਟਰ ਜੀ।
ਪੰਦਰਾਂ ਕਿਲੋਮੀਟਰ ਆ ਗਿਆ।
ਹਾਂਜੀ ਹਾਂਜੀ।
ਤੇ ਵੀਰੇ ਆਪਣਾ ਵਪਾਰ ਦਾ ਹੀ ਕੰਮ ਆ?
ਹਾਂਜੀ ਹਾਂਜੀ।
ਤੇ ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਆ?
ਅੱਜ ਤਿੰਨ ਆਪਣੇ ਕੋਲੇ, ਦੋ ਕੁ ਸੇਲ ਹੋ ਗਏ, ਕੁਛ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਓਕੇ, ਅੱਜ ਤੋਕੜ ਗੱਭਣ ਦੀ ਮੰਗ ਬਹੁਤ ਜ਼ਿਆਦਾ ਹੈ ਹਨਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਐਚ ਐਫ ਦੀ ਗੱਲ ਕਰ ਲਈਏ, ਵੱਡੀ ਦੀ ਆਪਣੀ ਦੀ ਹਨਾ, ਤੇ ਵੀਰੇ ਕਿਹੜਾ ਸੂਆ ਇਹ ਤੇ ਕਿੰਨੇ ਚਿਰ ਦੀ ਗੱਭਣ ਹੈਗੀ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, ਦੂਜੇ ਵਾਸਤੇ ਛੇ ਮਹੀਨੇ ਚਾਰ ਦਿਨ ਦੀ ਗੱਭਣ ਆ।
ਪਹਿਲਾ ਸੂਆ ਸੂਈ ਵੀ ਆ, ਤੇ ਦੁੱਧ ਬਾਅਦ?
ਚੈੱਕ ਪਾਸ ਆ, ਦੁੱਧ ਸੱਤ ਲੀਟਰ, ਛੇ ਆਪਾਂ ਕਹਿ ਕੇ ਦੇਵਾਂਗੇ।
ਅੱਛਾ, ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ, ਦੁੱਧ ਸੱਤ ਲੀਟਰ।
ਚੈੱਕ ਆਪਣੀ ਚੈੱਕ ਕਰਾਈ ਵੀ ਆ?
ਹਾਂਜੀ ਹਾਂਜੀ।
ਓਕੇ, ਚੈੱਕ ਪਾਸ। ਬਾਕੀ ਦਾ ਕਿੰਨੇ ਚਿਰ ਦੀ ਚੈੱਕ ਪਾਸ ਵੀਰੇ?
ਛੇ ਮਹੀਨੇ ਚਾਰ ਦਿਨ।
ਛੇ ਮਹੀਨੇ, ਚਾਰ ਛੇ ਮਹੀਨਿਆਂ ਦੀ ਮੰਨ ਲਓ। ਠੀਕ ਆ ਜੀ। ਤੇ ਵੱਡੇ ਢਾਂਚੇ ਦੀ ਆ ਗਈ। ਥਣਾ ਥੁਣਾ ਦੀ ਓਕੇ ਵੀਰੇ?
ਹਾਂਜੀ ਹਾਂ, ਜਮਾ ਇੱਕ ਨੰਬਰ ਜੀ, ਕੋਈ ਭੂਰ ਛਿੱਟਾ ਨਹੀਂਗਾ ਤੇ ਕੋਈ ਚਾਟ ਨਹੀਂ ਪਾਉਣ ਦੀ ਲੋੜ, ਨਿਆਣਾ ਲਾ ਕੇ ਬਹਿ ਜਾਓ।
ਥਣਾ ਥੁਣਾ ਦੀ ਓਕੇ। ਹੂੰ, ਸੀਲ ਠੰਡੀ ਜੀ, ਤੇ ਥਣ ਥੁਣ ਓਕੇ, ਤੇ ਬਾਕੀ ਤੇ ਚੰਗੀ ਤਿਆਰ ਹੋਣ ਵਾਲੀ ਹੈਗਾ ਹਨਾ।
ਜਮਾ ਸੀਲ ਜਮਾ ਹੀ ਜਮਾ। ਹਾਂਜੀ ਹਾਂਜੀ।
ਆ ਦੇਖੋ ਚੌੜ ਚੂੜ ਬੰਨੀ ਖੁੱਲੀ ਆਈ ਹੋਊ ਹਨਾ ਵੀਰੇ।
ਹਾਂਜੀ ਹਾਂਜੀ।
ਓਕੇ, ਆ ਦੇਖੋ ਜੀ, ਤੇ ਲੈ ਇਧਰੋਂ ਇਹਦਾ ਕਰ ਜਾਂਦੀਆਂ ਹਨਾ ਬਾਈ।
ਹਾਂਜੀ ਹਾਂਜੀ।
ਓਕੇ, ਤੇ ਬਾਕੀ ਦੀ ਗੱਲ ਕਰੋ ਚੈੱਕ, ਥਣ ਲੈ ਵੀ ਸਾਫ਼। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੋ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹਾਂਜੀ।
ਤੇ ਚੈੱਕ ਪਾਸ ਛੇ ਮਹੀਨੇ ਤੇ ਚਾਰ ਦਿਨਾਂ ਦੀ, ਸੱਤ ਕਿਲੋ ਦੁੱਧ ਬਾਈ ਕਹਿੰਦਾ ਰੈਡੀ।
ਬਾਕੀ ਇਹਦੀ ਤਿਆਰ ਦੀ ਵੀਡੀਓ ਵੀ ਹੈਗੀ ਆਪਣੀ।
ਤੇ ਬਾਕੀ ਦੀ ਗੱਲ ਚੰਗੀ ਹੈਗੀ। ਤੇ ਕੀ ਡਿਮਾਂਡ ਆ ਗਈ ਫਿਰ ਬਾਈ ਇਹਦੀ?
ਇਹ ਆਪਾਂ ਦੇ ਦਿਆਂਗੇ ਜੀ ਬਿਆਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਦੀ ਮਾਨਤਾਨ ਹੋ ਜੂ?
ਹਾਂ, ਥੋੜਾ ਹੀ ਮਾਨਤਾਨ ਹੋਊਗਾ। ਆ ਤਿਆਰ ਦੀ ਵੀਡੀਓ ਵੀ ਹੈ।
ਸੱਤ ਕਿਲੋ ਦੁੱਧ ਲਿਆਓ ਜੀ, ਦਿਖਾ ਦਿੰਨੇ ਆ।
ਹਾਂਜੀ, ਤਿਆਰ ਦੀ ਵੀਡੀਓ ਬਹੁਤ ਸਿਰੇ।
ਠੀਕ ਹੈ ਜੀ, ਆਹ ਦੇਖੋ ਜੀ।
ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਵਾ।
ਹੂੰ, ਇਹਦੀ ਵੀਡੀਓ ਜੀ ਹੈ ਇਹ।
ਹਾਂਜੀ ਹਾਂਜੀ।
ਓਕੇ, ਆਹ ਦੇਖੋ ਜੀ, ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਹੂੰ, ਠੀਕ ਹੈ, ਪਹਿਲਣ ਤਿਆਰ।
ਇਹ ਪਹਿਲਣ ਸੀ ਜੀ।
ਆਹ ਦੇਖੋ ਇਹਦੀ ਵੀਡੀਓ ਆ ਬੱਚੀ ਦੀ ਜਿਹੜੀ ਦੀ ਆਪਾਂ। ਓਕੇ ਜੀ।
ਹਾਂਜੀ
ਤੇ ਬਾਕੀ ਦੀ ਗੱਲ ਬਿਆਲੀ ਹਜ਼ਾਰ ਚ ਮਾਨਤਾਨ ਹੋ ਜੂ ਜੀ।
ਹਾਂ, ਕਰ ਦਿਆਂਗੇ ਜੀ।
ਤੇ ਹੁਣ ਆਪਾਂ ਦੁੱਧ ਸੱਤ ਕਿਲੋ, ਤੇ ਹੁਣ ਆਪਾਂ ਜਿਹੜਾ ਛੋਟਾ ਪਿਆਰਾ ਬੱਚਾ ਹੈਗਾ ਹਨਾ, ਤੇ ਵੀਰੇ ਬਹੁਤ ਬਰੀਡ ਵਾਲਾ ਬੱਚਾ ਹਨਾ, ਟੌਪ ਦੀ ਬਰੀਡ ਆ।
ਸੱਤ ਲੀਟਰ ਜੀ। ਹਾਂਜੀ ਹਾਂਜੀ। ਹਾਂਜੀ, ਟੌਪ ਦੀ ਬਰੀਡ ਆ ਜੀ।
ਕਿੰਨੇ ਚਿਰ ਦੀ ਉਮਰ ਆ ਗਈ ਇਹਦੀ?
ਇਹ ਸਾਢੇ ਚਾਰ ਤੋਂ ਪੰਜ ਮਹੀਨੇ ਤੱਕ ਦੱਸਿਆ ਜੀ।
ਸਾਢੇ ਚਾਰ ਤੋਂ ਪੰਜ ਮਹੀਨੇ ਤੱਕ।
ਹਾਂ, ਹਾਂਜੀ।
ਤੇ ਐਚ ਐਫ ਆ ਗਈ ਪਿਓਰ।
ਐਚ ਐਫ ਪਿਓਰ ਜੀ।
ਕਢਾ ਦਿਓ ਮਾੜਾ ਜਿਹਾ ਗੇੜਾ ਗੂੜਾ ਇਹਦਾ ਵੀ।
ਹਾਂਜੀ ਹਾਂਜੀ।
ਤੇ ਬਾਕੀ ਦੀ ਗੱਲ ਸੋਹਣੀ ਸੁਨੱਖੀ, ਤੇ ਇਹਨੇ ਚੰਗੀ। ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਜੀ?
ਮਾਂ ਦਾ ਜੀ ਹੁਣ ਮੂੰਹ ਤਾਂ ਮੂੰਹ ਚ ਆ, ਜਿਵੇਂ ਮਰਜ਼ੀ ਕਹਿ ਦਈਏ ਹਨਾ, ਤੇ ਆਪ ਹੀ ਹਿਸਾਬ ਲਾਵੇ, ਤੀਹ ਪਲੱਸ ਹੀ ਚੱਲੂਗੀ।
ਅੱਛਾ, ਊਂ ਤੀਹ ਪਲੱਸ ਹੀ ਚੱਲੂਗੀ।
ਹਾਂਜੀ ਹਾਂਜੀ, ਪਹਿਲੇ ਸੂਏ।
ਓਕੇ ਜੀ, ਓਕੇ।
ਦੇਖੋ ਜੀ ਬੱਚਾ ਨਾ, ਹੂੰ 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 ਤੇ ਥਣ ਚਾਰ ਜੀ, ਚਾਰੇ ਥਣ, ਸੋਹਣੀ ਸੁਨੱਖੀ ਬੱਚੀ।
ਪੂਰਾ ਪਿੱਠ ਪੁੜਾ, ਕੋਈ ਪੇਟ ਨਹੀਂ ਬਾਈ, ਵੱਡਾ ਢਾਂਚਾ। ਹਾਂਜੀ ਹਾਂਜੀ, ਚਾਰ ਜੀ।
ਤੇ ਫਿਰ ਡਿਮਾਂਡ ਕੀ ਆ ਗਈ ਵੀਰੇ ਇਹਦੀ?
ਇਹ ਦੇ ਦਿਆਂਗੇ ਆਪਾਂ ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਹਨਾ।
ਕਰ ਦਿਆਂਗੇ।
ਲੈ ਚਲੋ ਜੀ, ਸਿੰਗ ਸੁੰਗ ਦਗੇ ਪਿਆ।
ਹਾਂ, ਫੁੱਲ ਜੀ।
ਓਕੇ ਓਕੇ। ਤੇ ਬਾਕੀ ਦੀ ਗੱਲ ਹੈ ਤਾਂ ਦੁੱਧ ਦੁੱਧ ਚੁੰਗਦੀ ਕਿਸੇ ਨੇ ਵੇਚਤੀ ਹੈ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਹੂੰ, ਲੱਤਾਂ ਪੈਰਾਂ ਦੀ ਪੂਰੀ ਸਾਫ਼ ਤੇ ਬੱਚਾ ਜੇ ਆਪਾਂ ਗੱਲ ਕਰ ਲਈਏ ਚੰਗੀ ਬਰੀਡ ਵਾਲਾ, ਤੇਰਾਂ ਹਜ਼ਾਰ ਚੋਂ ਮਾਨਤਾਨ। ਤੇ ਹੁਣ ਵੀਰੇ ਆਪਾਂ ਗਿਰ, ਹੂੰ ਨਹੀਂ ਦੇਖ ਲਏ ਵੀਰੇ, ਮੈਂ ਆਉਣ ਸਾਰ ਪਹਿਲਾਂ ਮੈਂ ਦੇਖ ਲਏ ਸੀ।
ਚਾਰ ਹੀ ਥਾਣਾ ਤੇ ਵੇਖਣ ਦਾ ਸਕਦੇ।
ਹੁਣ ਆਪਾਂ ਗਿਰ ਥੋੜੀ ਜਿਹੀ ਜਿਹੜੀ ਸਾਹੀਵਾਲ ਚ ਕ੍ਰਾਸ ਆ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਹਾਂਜੀ। ਇਹ ਤਿੰਨ ਮਹੀਨੇ ਦੇ ਪੰਜ ਦਿਨ ਦੀ ਚੈੱਕ ਪਾਸ ਹੈ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਦਈਏ ਚੈੱਕ ਨਾਲ ਨਾਲ। ਤਿੰਨ ਮਹੀਨੇ ਤੇ ਦੁੱਧ,
ਦੁੱਧ ਤਾਂ ਨਹੀਂ, ਪਹਿਲਾ ਸੂਆ ਹੀ ਹੈ ਜੀ।
ਅੱਛਾ ਪਲੂਣ ਉਹ ਹੁੰਦੀ ਆ। ਠੀਕ ਆ ਜੀ,
ਹਾਂ, ਥਾਣੀ ਇਹ ਵੱਡੇ ਗਿੱਠ ਗਿੱਠ ਦੇ ਕੱਢ ਜਾਂਦੀਆਂ, ਥੋੜੇ ਥਾਣ ਲੰਬੇ ਆ।
ਠੀਕ ਆ ਜੀ, ਠੀਕ ਆ। ਤਿੰਨ ਮਹੀਨੇ ਤੇ ਕਿੰਨੇ ਦਿਨਾਂ ਦੀ ਚੈੱਕ?
ਪੰਜ ਦਿਨ ਦੀ।
ਪੰਜ ਦਿਨ, ਤਿੰਨ ਮਹੀਨਿਆਂ ਦੀ ਇਹ ਲਾ ਲਓ ਚੈੱਕ ਪਾਸ ਬਾਈ ਦੀ ਕਰਾਈ ਵੀ ਆ ਤੇ ਤੁਹਾਡਾ ਚੈੱਕ ਕਰਾਉਣ ਦਾ ਫਰਜ਼ ਬਣਦਾਗਾ। ਓਕੇ ਜੀ, ਵਧੀਆ ਸਾਈਜ਼ ਦੀ ਆ, ਗਿਰ ਦੀ ਮੰਗ ਬਹੁਤ ਆ ਗਈ। ਕੰਨਾਂ ਕੁੰਨਾਂ ਤੁਸੀਂ ਜੱਜਮੈਂਟ ਕਰ ਸਕਦੇ ਆ, ਗਿਰ ਨਸਲ ਚ ਆ ਗਈ। ਤੇ ਵੀਰੇ ਇਹਦੇ ਫਿਰ ਕਿੰਨੇ ਪੈਸੇ ਆ?
ਇਹ ਦੇ ਦਾਂਗੇ ਜੀ ਆਪਾਂ ਪੰਦਰਾਂ ਹਜ਼ਾਰ ਦੀ।
ਜਮਾ ਜਾਇਜ਼ ਰੇਟ ਆ, ਨਹੀਂ ਤਾਂ ਕੋਈ ਫੰਡਰ ਨਹੀਂ ਦਿੰਦਾ ਹਨਾ।
ਹਾਂ ਹਾਂ, ਚੈੱਕ ਕਰਾ ਕੇ ਲਿਜਾਵੇ, ਆਪਣੀ ਕਰਾਈ ਗਰੰਟੀ।
ਚੈੱਕ ਕਰਾ ਕੇ ਲਿਜਾਵੇ। ਤੇ ਨੰਬਰ ਫੇਰ ਬੋਲ ਦਿਓ ਜੀ।
ਹਾਂਜੀ। ਪਚਾਨਵੇਂ ਜ਼ੀਰੋ ਚੌਦਾਂ ਸਤੱਤਰ ਪੰਜ ਸੌ ਅਠਾਨਵੇਂ।
ਤਿੰਨ ਮਹੀਨੇ ਤੇ ਪੰਜ ਦਿਨਾਂ ਦੀ ਚੈੱਕ ਪਾਸ, ਪਹਿਲਣ ਬੱਚੀ, ਪਲੂਣ ਗਿਰ ਚ ਆ ਗਈ ਤੇ ਐਚ ਐਫ ਨਸਲ ਦਾ ਬੱਚਾ ਬਕਾਊ ਹੈਗਾ ਜਿਹੜਾ ਤੇਰਾਂ ਹਜ਼ਾਰ ਮੁੱਲ ਰੇਟ ਹਨਾ, ਤੇ ਪੂਰਾ ਸੋਹਣਾ ਸੁਨੱਖਾ ਤੇ ਮਾਨਤਾਨ ਹੋ ਜੂ।
ਪੰਜ ਦਿਨ ਦੀ ਚੈੱਕ ਪਹਿਲਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਆਪਣੇ ਕੋਲ ਐਚ ਐਫ ਨਸਲ ਦੀ ਆ ਗਈ ਬੈੜ ਬਕਾਊ, ਸੱਤ ਕਿਲੋ ਦੁੱਧ ਤੇ ਬਿਆਲੀ ਹਜ਼ਾਰ ਰੁਪਇਆ ਮੁੱਲ ਰੇਟ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਦਾ ਗੱਲ ਨੰਬਰ ਬੋਲ ਦਿਓ ਵੀਰੇ ਫੇਰ।
ਪਚਾਨਵੇਂ ਜ਼ੀਰੋ ਚੌਦਾਂ ਸਤੱਤਰ ਪੰਜ ਸੌ ਅਠਾਨਵੇਂ।
ਓਕੇ ਜੀ, ਬਾਕੀ ਦਾ ਇੱਕ ਤੁਹਾਨੂੰ ਐਚ ਐਫ ਨਸਲ ਦਾ ਬੱਚਾ, ਇੱਕ ਤੁਹਾਨੂੰ ਐਚ ਐਫ ਨਸਲ ਦੀ ਵੈੜ ਤੇ ਇੱਕ ਗਿਰ ਨਸਲ ਦੀ ਤਿੰਨ ਮਹੀਨੇ ਚੈੱਕ ਪਾਸ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।